ਸੂਤਕੀ ਬੁਖਾਰ ਹੋ ਗਿਆ, ਮੁੜ ਕੇ ਨਾ ਪਸ਼ੂ ਦੁੱਧ ਤੇ ਆਵੇ, ਸਾਰਾ ਸੂਆ ਹੀ ਖਰਾਬ ਹੋ ਜਾਂਦਾ। ਉਦੋਂ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੁੰਦਾ ਆਪ, ਲੇਬਰ ਵਾਲੇ ਤੇ ਨਾ ਛੱਡੋ। ਮੈਂ ਨੌਕਰੀ ਕਿਉਂ ਛੱਡੀ? ਚੜ੍ਹਦੀ ਧੁੱਪ ਕੁਛ ਨਹੀਂ ਕਹਿੰਦੀ, ਛਿਪਦੀ ਧੁੱਪ ਮਾਰਦੀ ਹੈ। ਪੱਛੋਂ ਵਾਲੇ ਪਾਸੇ ਡੇਕਾਂ ਲਾ ਦਿਓ, ਕੋਈ ਦਰਖਤ ਲਾ ਦਿਓ, ਉਸ ਹਿਸਾਬ ਨਾਲ ਆਪਾਂ ਨੂੰ ਉਧਰੋਂ ਧੁੱਪ ਰੋਕਣੀ ਹੁੰਦੀ ਹੈ।
ਹਾਂਜੀ।
ਬਸ ਦੇਖੀ ਜਾਣਾ ਆਪਾਂ, ਪਾਸੇ ਬੈਠੇ ਨੇ ਉਹਨੂੰ ਅੱਡ ਕਰ ਦਿਓ ਤਾੜ ਕੇ। ਜਿਵੇਂ ਆਪਾਂ ਕਹਿ ਦਈਏ ਪਸ਼ੂ ਵੀ ਸ਼ਰਮ ਮੰਨਦੇ ਹੁੰਦੇ, ਜਿਵੇਂ ਆਪਾਂ ਕਹਿੰਦੇ ਬੁੜੀਆਂ ਤੋਂ ਹਨਾ, ਉਹ ਆਪਾਂ ਕੈਂਚੀ ਉਹਨਾਂ ਦੀ ਐਡੀ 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 ਉੱਚੀ ਕੈਂਚੀ ਸੀ, ਉਹ 35 ਫੁੱਟ ਉਚਾਈ ਸੀਗੀ ਇੱਥੋਂ ਲਾ ਕੇ, ਤੇ ਚਾਰ ਸ਼ੈੱਡ ਬਣਾਏ ਵੇ ਸੀ 14 ਕਿੱਲਿਆਂ ਦੇ ਵਿੱਚ, ਤੇ ਪਸ਼ੂ ਖੁੱਲ੍ਹੇ।
ਹਾਂਜੀ।
ਉਹ ਕਹਿੰਦੇ ਅਸੀਂ ਅੱਜ ਤੱਕ ਨਾ ਤਾਂ ਗੋਹਾ ਚੱਕਿਆ ਇੱਥੋਂ ਗਾਂ, ਜਿਵੇਂ ਆਪਾਂ ਕਹਦੇ 200 2 ਕਿੱਲਿਆਂ ਦੀ ਵਾਹੀ ਤੱਕ ਪਿੱਛੇ ਨੂੰ ਆ ਖੁੱਲ੍ਹੇ ਹੀ ਪਿਆ ਸੀ। ਬੰਨੇ ਆ ਪਸ਼ੂ ਕਿ ਖੁੱਲ੍ਹੇ ਆ?
ਬੰਨੇ।
ਕਿਉਂ
ਪਸ਼ੂ ਥੋੜੇ ਨੇ ਜੀ, ਫਿਰ ਮੱਝਾਂ ਘੱਟ ਗਈਆਂ ਸੀ, ਦੋ ਗਾਈਆਂ ਨੇ।
ਗਾਈਆਂ ਨੂੰ ਖੁੱਲ੍ਹਾ ਕਰੋ।
ਨਹੀਂ, ਪਾਣੀ ਉਹਨਾਂ ਕੋਲ ਹਰ ਵਕਤ ਹੀ ਹੈ ਜੀ।
ਠੀਕ ਹੈ। ਕਿੰਨਾ ਕਿੰਨਾ ਦੁੱਧ ਦਿੰਦੀਆਂ?
ਪਾਣੀ ਪਾਣੀ 20 ਲੀਟਰ ਦੁੱਧ ਦਿੰਦੀਆਂ ਗਾਈਆਂ ਜੀ।
ਇੱਕ।
ਇੱਕ ਗਾਂ, ਇੱਕ ਗਾਂ ਦਾ ਟੋਕਰਾ ਜੀ, ਉਹ ਤਾਂ 10 ਦਿੰਦੀ ਆ ਉਹ।
ਠੀਕ ਹੈ। ਜਿਹੜੀ 20 ਦਿੰਦੀ ਹੈ,
ਹਾਂਜੀ।
ਚਲੋ ਉਹਨੂੰ ਤਾਂ ਛੱਡੋ ਜਿਵੇਂ ਚੱਲੀ ਜਾਂਦੀ ਹੈ। ਜਿਹੜੀ ਨੇ ਸੂਣਾ, ਤੋਕੜੇ ਦੀ ਗੱਲ ਕਰਦੇ ਹੋ, ਇੱਕ ਤਾਂ ਉਹਨੂੰ 2 ਮਹੀਨੇ ਪਹਿਲਾਂ ਦੁੱਧੋਂ ਛੱਡ ਦੇਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ 2 ਮਹੀਨੇ ਪਹਿਲਾਂ ਦੁੱਧੋਂ ਛੱਡ ਕੇ
ਠੀਕ ਹੈ ਜੀ।
2.5 ਮਹੀਨੇ ਪਹਿਲਾਂ ਛੱਡਣ ਲੱਗਣਾ, 2 ਮਹੀਨੇ ਤੇ ਆ ਕੇ ਉਹ ਪੂਰੇ ਹੋ ਜੇ।
ਹਾਂ, 2 ਮਹੀਨੇ ਕੇ ਛੋਟ। ਹਾਂਜੀ ਹਾਂਜੀ।
ਜਿੱਦੇ 2 ਮਹੀਨੇ ਸਹੀ ਰਹਿ ਗਏ, ਐਂਡ ਵਾਲੇ ਦਿਨ ਜਿਹੜੀ ਟਿਊਬ ਭਰਨੀ ਆ ਬਹੁਤ ਧਿਆਨ ਨਾਲ ਭਰਨੀ ਹੈ, ਲਾਲ ਦਵਾਈ ਨਾਲ ਧੋ ਕੇ ਵੀ ਕੀਟਾਣੂ ਨਾ ਵਿੱਚ ਜਾਵੇ, ਉਸ ਤਰੀਕੇ ਨਾਲ ਜਾ ਟਿਊਬ ਲਾਜ਼ਮੀ ਕਿਉਂ ਹੁੰਦੀ ਹੈ ਮੈਂ ਦੱਸਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਟਿਊਬ ਭਰਨੀ ਲਾਜ਼ਮੀ ਹੈ ਜੀ ਵੀ? ਅੱਗੇ ਤਾਂ ਅਸੀਂ ਕਦੇ ਭਰਾਈ ਨਹੀਂ ਟਿਊਬ। ਹਾਂਜੀ ਹਾਂਜੀ।
ਵੈਸੇ ਤਾਂ ਨਹੀਂ ਹੁੰਦੀ ਲਾਜ਼ਮੀ, ਕੋਈ ਗੱਲ ਨਹੀਂ, ਕੁਦਰਤ ਨੂੰ ਪਹਿਲਾਂ ਕਿਹੜੇ ਟਿਊਬਾਂ ਭਰਦੇ ਸੀ।
ਹਾਂਜੀ ਹਾਂਜੀ।
ਜ਼ਰੂਰੀ ਕਿਉਂ ਹੈ? ਕੋਈ ਮਾੜਾ ਜਿਹਾ ਮਸਟਾਈਟਸ ਹੋ ਗਈ, ਕੋਈ ਥਣ ਘਟ ਗਿਆ, ਉਹ ਪੂਰਾ ਹੋ ਜਾਂਦਾ ਟਿਊਬ ਨਾਲ।
ਠੀਕ ਹੈ ਜੀ।
ਜੇ ਸਹੀ ਹੈ ਤਾਂ ਕੋਈ ਗੱਲ ਨਹੀਂ, ਨਾ ਵੀ ਪਰ
ਠੀਕ ਹੈ ਜੀ। ਨਹੀਂ, ਉਹ ਤਾਂ ਮੁੰਡਾ ਡਾਕਟਰ ਜਾਨ ਸਾਂ ਦੋਸਤ ਹੀ ਹੈ ਮੇਰਾ।
ਉਹਦਾ ਆਪਣਾ 1000 ਰੁਪਈਏ ਆ ਭਰਾ ਦੇ, ਉਹਦਾ ਤਾਂ ਦੁੱਖ ਨਹੀਂ।
ਹਾਂਜੀ ਹਾਂਜੀ।
ਕਈ ਵਾਰੀ ਜੀ ਜਿਵੇਂ ਆਪਾਂ ਛੱਡਦੇ ਛੱਡਦੇ ਤੋਂ ਵੀ 2 ਦਿਨ ਛੱਡਤਾ ਪਸ਼ੂ, ਉਹ ਛਿੱਦੀ ਬਣਾਉਣ ਲੱਗ ਜਾਂਦਾ, ਉੱਥੇ ਆ ਕੇ ਪੰਗਾ ਪੈ ਜਾਂਦਾ।
ਹਾਂ, ਉੱਥੇ ਪੰਗਾ ਪੈ ਜਾਂਦਾ, ਫਿਰ ਟੱਪ ਜਾਂਦੇ ਆ।
ਉਹਦਾ 10 10 15 15 ਦਿਨ ਟੱਪ ਜਾਂਦੇ।
ਇਹ ਬਸ ਧਿਆਨ ਰੱਖਣਾ।
ਠੀਕ ਹੈ ਜੀ। ਇਹ ਜ਼ਿਆਦਾ ਦੁੱਧ ਤੇ ਪੰਗਾ ਪੈਂਦਾ ਜੀ।
ਹਾਂ, ਪਰ ਜੇ ਮੰਨ ਲਓ ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ, ਥਣ ਪੂਰਾ ਹੋ ਜਾਂਦਾ, ਘਟਦਾ ਨਹੀਂ।
ਠੀਕ ਹੈ ਜੀ। ਸਹੀ ਹੈ ਜੀ।
ਜੇ ਮੰਨ ਲਓ ਥਣ ਖੜ ਵੀ ਜਾਂਦਾ, 10% ਉਹਦੇ ਵੀ ਚਾਂਸ ਹੁੰਦੇ ਆ ਚੱਲਣ ਦੇ ਅਗਲੇ ਸੂਏ 'ਚ, ਕਿਉਂਕਿ ਜਿਹੜੀਆਂ ਦੁੱਧ ਵਾਲੀਆਂ ਗ੍ਰੰਥੀਆਂ, ਦੁੱਧ ਕਿਵੇਂ ਬਣਦਾ, ਖੂਨ ਆ ਜਿਹੜਾ ਉਹ ਜਿਵੇਂ ਆਪਣੀ ਆਟਾ ਛਾਣਨੀ ਹੁੰਦੀ ਐ ਹੁੰਦੀਆਂ, ਉਹ ਉਹਦੇ ਵਿੱਚ ਦੀ ਲੰਘਦਾ, ਖੂਨ ਦੇ ਵਿੱਚੋਂ ਦੁੱਧ ਬਣਦਾ।
ਠੀਕ ਹੈ। ਹਾਂਜੀ।
ਇੱਕ ਮਿੰਟ ਦੇ ਵਿੱਚ 180 ml ਆ, 200 ml ਦੀ ਹੈ ਪਾਣੀ ਦੀ ਬੋਤਲ ਜੀ।
ਹਾਂਜੀ।
ਬੰਦੇ ਦੀ ਗੱਲ ਕਰਦਾ ਮੈਂ, ਪਸ਼ੂ 'ਚ ਵੀ ਇੱਦਾਂ ਹੀ ਸਿਸਟਮ ਹੋਊਗਾ, ਮੈਂ ਕਿਉਂਕਿ ਬੰਦੇ ਵਾਲੇ 'ਚ ਪੜ੍ਹਿਆ ਵਾ। ਇੱਕ ਦਿਨ ਦੀ ਗੱਲ ਕਰੀਏ ਤਾਂ 200 ਲੀਟਰ ਖੂਨ ਆ ਜਿਹੜਾ ਵਾਰੀ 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 ਛਾਣਿਆ ਜਾਂਦਾ। ਗੁਰਦੇ ਜਿਹੜਾ ਆਪਣਾ ਕੰਮ ਕਰਦੇ ਆ, ਆਪਾਂ ਕਹਿ ਦਿੰਦੇ ਆ ਵੀ ਪਥਰੀ ਬਣ ਗਈ, ਦਰਦ ਕਰੇ, ਉਹ ਇਹ ਕੰਮ ਕਰਦੇ ਆ। ਤਾਂ ਹੀ ਇਹ ਪਰਮਾਤਮਾ ਨੇ ਦੋ ਲਾਏ ਆ ਵੀ ਜੇ ਕਈ ਵਾਰੀ ਦਿੱਕਤ ਹੋ ਜੇ ਤੇ ਐਂ ਪਸ਼ੂਆਂ ਦੇ ਵਿੱਚ ਸਿਸਟਮ ਇਹਦਾ।
ਉਹਨੂੰ ਜਦੋਂ ਡਰਾਈ ਕਰਤਾ, ਉਸ ਤੋਂ ਬਾਅਦ 'ਚ ਉਹਨੂੰ ਕੀ ਕਰਨਾ ਤੁਸੀਂ, ਫੀਡ ਨਹੀਂ ਸ਼ੁਰੂ ਕਰਨੀ 10 ਦਿਨ। 10 ਦਿਨਾਂ ਬਾਅਦ ਉਹਨੂੰ ਡਰਾਈ ਫੀਡ ਪਾਓ।
ਠੀਕ ਹੈ ਜੀ।
ਜਦੋਂ ਮਹੀਨਾ ਰਹਿ ਗਿਆ, ਟਰਾਂਜੀਸ਼ਨ ਫੀਡ ਸ਼ੁਰੂ ਕਰਨੀ ਹੈ 2 ਕਿਲੋ ਤੋਂ।
ਠੀਕ ਹੈ ਜੀ।
ਗਲਤੀ ਨਾ ਕਰਿਓ, ਮੈਂ ਪਹਿਲੇ ਦਿਨ ਹੀ 4 ਕਿਲੋ ਪਾਤੀ, ਗਾਂ ਸੂਪੀ। ਉਹ 'ਚ ਐਨਰਜੀ ਇੰਨੀ ਜ਼ਿਆਦਾ ਹੁੰਦੀ ਹੈ।
ਜ਼ਿਆਦਾ, ਹਾਂਜੀ।
ਕਿਲੋ ਤੋਂ ਹੀ ਸ਼ੁਰੂ ਕਰੋ, 1.5, 2, 3, ਹਫ਼ਤੇ 'ਚ 4 ਕਿਲੋ ਤੇ ਲੈ ਜਾਓ। ਜਦੋਂ ਦਿਨ 'ਚ 12 13 ਰਹਿ ਗਏ ਸੂਣ 'ਚ, ਉਦੋਂ ਉਹਨੂੰ ਜਿੰਨੀ ਖਾਂਦੀ ਹੈ, 14 14 ਕਿਲੋ ਮੈਂ ਫੀਡ ਖਵਾਈ ਵੀ ਹੈ, ਜਿੰਨੀ ਖਾਂਦੀ ਹੈ ਖੁੱਲੀ ਸਿੱਟੀ ਰੱਖੋ।
ਠੀਕ ਹੈ।
ਉਹ ਤਾਂ ਕਹਿੰਦੇ ਆ ਵੀ ਇਹਨੂੰ ਤੂੜੀ ਤੇ ਕਰੋ, ਵੈਸੇ ਆਪਾਂ ਇਹ ਕਰੀ ਨਹੀਂ ਥਿਊਰੀ ਵੀ ਖੁੱਲੇ ਪਸ਼ੂਆਂ ਕਰਕੇ ਵੀ ਚਾਰ ਤੇ ਆ, ਜੇ ਤੂੜੀ ਤੇ ਹੋ ਜੇ ਤਾਂ ਇਦੋਂ ਵੀ ਬੈਟਰ ਹੈ।
ਹਾਂਜੀ।
ਫੇਰ ਸੂਣ ਵੇਲੇ ਧਿਆਨ ਰੱਖਣਾ, ਸਵਾਉਣੀ ਨਹੀਂ, ਆਪਣੇ ਆਪ ਸੂਣ ਦਿਓ ਉਹਨੂੰ, ਬਸ ਦੇਖੀ ਜਾਣਾ ਆਪਾਂ ਪਾਸੇ ਬੈਠਿਆਂ ਨੇ, ਉਹਨੂੰ ਅੱਡ ਕਰ ਦਿਓ ਤਾੜ ਕੇ।
ਹਾਂਜੀ।
ਜਿਵੇਂ ਆਪਾਂ ਕਹਿ ਦਈਏ ਪਸ਼ੂ ਵੀ ਸ਼ਰਮ ਮੰਨਦੇ ਹੁੰਦੇ, ਜਿਵੇਂ ਆਪਾਂ ਕਹਿੰਦੇ ਬੁੜੀਆਂ ਤੋਂ ਹਨਾ, ਉਹ ਗਾਂ ਦੇ ਸਾਹਮਣੇ ਨਹੀਂ ਉੱਠਣਾ, ਲੁੱਕ ਕੇ ਬੈਠਣਾ ਹੁੰਦਾ, ਉਹਨੂੰ ਆਪਣੇ ਆਪ ਸੂਣ ਦਿਓ, ਉਹ ਟੈਨਸ਼ਨ ਲੈ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਜਦੋਂ ਸੂਪੀ ਅੱਧੇ ਘੰਟੇ ਦੇ ਵਿੱਚ ਬੱਛਰੂ ਨੂੰ ਪਾਣੀ ਦੁੱਧ ਪਿਆਉਣਾ ਹੁੰਦਾ 2 ਲੀਟਰ, 5 ਲੀਟਰ ਜਿੰਨਾ ਪੀਂਦਾ।
ਠੀਕ ਹੈ ਜੀ।
ਜੇਰ ਦਾ ਕੋਈ ਤਾਲੁਕ ਨਹੀਂ ਦੁੱਧ ਨਾਲ, ਸਮਾਂ ਜੇਰ ਤਾਂ ਪੈਂਦੀ ਹੈ। ਆਕਸੀਟੋਸਿਨ ਹਾਰਮੋਨ ਹੁੰਦਾ ਦਿਮਾਗ ਦੇ ਵਿੱਚ ਬਣਦਾ, ਉਹ ਜਦੋਂ ਆਪਾਂ ਚੋਣੇ ਆ ਉਹਦੇ ਨਾਲ ਜੇਰ ਪੈਂਦੀ ਹੈ,
ਆਪਣੇ ਤਾਂ ਕਹਿੰਦੇ ਵੀ ਦੁੱਧ ਕੱਢ ਲਿਆ, ਜੇਰ ਨਹੀਂ ਪੈਣੀ।
ਨਾ, ਇਹ ਤਾਂ ਸਹੀ ਤਰੀਕਾ ਜੀ। ਜਦੋਂ ਆਪਾਂ ਦੁੱਧ ਕੱਢ ਲੈਂਦੇ ਹਾਂ, ਫੇਰ ਪੈਂਦੀ ਹੈ।
ਜੇਰ ਪੈਂਦੀ ਹੈ, ਆਕਸੀਟੋਸਿਨ ਹਾਰਮੋਨ ਆ ਜਿਹੜਾ ਉਹ
ਹਾਂਜੀ।
ਮੈਂ ਐਸੀ ਕੱਢੇ ਕੇ ਦੇਖਿਆ ਮੱਝਾਂ ਦਾ, ਅਸੀਂ ਕੱਢ ਲਿਆ, ਘੰਟੇ ਬਾਅਦ ਪੈ ਗਈ ਨਾਲ ਦੀ ਨਾਲ।
ਚੱਲ ਪੈਂਦਾ। ਹਾਂ, ਤੇ
ਮੱਝਾਂ ਦਾ ਵੀ ਕੋਈ ਚੱਕਰ ਨਹੀਂ।
ਹਾਂ, ਮੱਝਾਂ ਦੇ ਖਾਲੀ ਨਾ ਕਰੋ, ਖੁੱਲ੍ਹੇ ਛੱਡ ਦਿਓ।
ਖਾਲੀ ਨਹੀਂ ਕਰਨੀ ਹੁੰਦੀ ਛੇਵੇਂ ਡੰਗ, ਛੇਵੇਂ ਡੰਗ ਜਾ ਕੇ ਪਸ਼ੂ ਖਾਲੀ ਕਰਨਾ, ਧਿਆਨ ਰੱਖਣਾ ਪਹਿਲੇ ਡੰਗ ਹੀ ਨਾ ਸਾਰਾ ਚੋ ਦਿਓ, ਖਾਲੀ ਨਾ ਕਰੋ।
ਠੀਕ ਹੈ। ਹਾਂ, ਖਾਲੀ ਤਾਂ ਕਰੇ ਨਹੀਂ ਅੱਜ ਤੱਕ ਜੀ।
ਸੂਤਕੀ ਬੁਖਾਰ ਹੋ ਗਿਆ, ਮੁੜ ਕੇ ਨਾ ਪਸ਼ੂ ਦੁੱਧ ਤੇ ਆਵੇ, ਸਾਰਾ ਸੂਆ ਹੀ ਖਰਾਬ ਹੋ ਜਾਂਦਾ। ਉਦੋਂ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੁੰਦਾ ਆਪ, ਲੇਬਰ ਵਾਲੇ ਤੇ ਨਾ ਛੱਡੋ। ਮੈਂ ਨੌਕਰੀ ਕਿਉਂ ਛੱਡੀ? ਜਦੋਂ ਮੇਰੀ ਗਾਂ ਸੂਣ ਲੱਗ ਪਿਆ ਕਰ, ਮੈਂ ਮਾਰਿਆ ਕਰਾਂ ਇੱਕ, ਮੈਂ ਹੀ ਪ੍ਰਿੰਸੀਪਲ ਨੂੰ ਕਹਿੰਦਾ ਜਾਣਾ, ਹੁਣ ਦੋ ਚਾਰ ਤਾਂ ਸੀਗੇ, ਉਹ 19 ਗਾਈਆਂ ਸੂਈਆਂ। ਵਾਪੀ ਤੇ ਜਿਹੜਾ ਸੂਈ ਰਹੂ ਗਾਂ, ਕਹਿੰਦੀ ਮੈਂ ਕੀ ਕਰਾਂ, ਮੈਂ ਛੱਡ ਹੀ ਦਿੰਦਾ ਵੀ ਹੁਣ ਆਪਾਂ ਆਪਦਾ ਕੋਲੇ ਬਹਿ ਜਾਓ ਕਿ ਨਹੀਂ, ਕੰਮ ਤਾਂ ਇੱਕੋ ਹੀ ਹੁੰਦਾ ਹੁੰਦਾ।
ਕੰਮ ਤਾਂ ਇੱਕੋ ਹੀ ਹੁੰਦਾ।
ਜਿਹੜੀ ਚੀਜ਼ 'ਚ ਆਪਾਂ ਵੜ ਗਏ, ਪੈਸ਼ਨ ਤੇ ਪ੍ਰੋਫੈਸ਼ਨ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਆਪਣਾ ਹੁੰਦਾ ਮੰਨ ਲਓ ਸ਼ੌਂਕ ਤੇ ਇੱਕ ਹੁੰਦਾ ਕਿੱਤਾ, ਆਪਾਂ ਨੂੰ ਮਜਬੂਰੀ 'ਚ ਕਰਨਾ ਪੈਂਦਾ, ਇੱਕ ਸ਼ੌਂਕ ਨਾਲ ਕਰਦੇ ਹਾਂ। ਜੇ ਦੋਨੇ ਚੀਜ਼ਾਂ ਇੱਕ ਵਿੱਚ ਮਿਲਾ ਲਓ, ਜਿਵੇਂ ਪਸ਼ੂ ਪਾਲਣ ਦਾ ਸ਼ੌਂਕ ਹੈ ਤਾਂ ਬਸ ਫਿਰ ਬਣ ਗਈ ਗੱਲ, ਦੁੱਗਣੀ ਆਮਦਨ ਹੋਊ ਤੁਹਾਨੂੰ। ਪੈਸ਼ਨ ਤੇ ਪ੍ਰੋਫੈਸ਼ਨ ਦੋ ਚੀਜ਼ਾਂ ਹੁੰਦੀਆਂ, ਜਿਹੜੀ ਚੀਜ਼ 'ਚ ਇੰਟਰਸਟ ਆ ਕੰਮ ਉਹੀ ਕਰੋ। ਆਹ ਪਾਰਟ ਟਾਈਮ ਤੇ ਰੱਖ ਲਓ, ਬਾਣੀਏ ਆ ਹੁਣ ਕੀ ਉਹਨਾਂ ਦਾ ਸ਼ੈਲਰ ਲੱਗੇ ਹੁੰਦੇ ਆ, ਇੱਕ ਮੋਬਾਈਲਾਂ ਦੀ ਦੁਕਾਨ ਖੋਲ੍ਹ ਕੇ ਬਹਿ ਜਾਂਦੇ, ਰੱਬ ਨਾ ਕਰੇ ਸ਼ੈਲਰ ਬੰਦ ਹੋ ਗਏ, ਮੋਬਾਈਲ ਤਾਂ ਚੱਲੀ ਜਾਣਗੇ। ਐਂ ਹੋਇਆ ਲੋਕਾਂ ਨਾਲ ਜਦੋਂ ਕਰੋਨਾ ਜੀ ਆਈ ਆ, ਤਕੜੇ ਤਕੜੇ ਸੀ, ਜਲੂਸ ਨਿਕਲ ਗਿਆ, ਉਹ ਹੀ ਮਰ ਗਏ ਕਈ ਤਾਂ। ਵੀ ਦੋ ਬਿਜ਼ਨਸ ਰੱਖੋ, ਪਰ ਧਿਆਨ 90% ਇੱਕ ਤੇ ਲਾਓ, ਜਿਹੜਾ 10 ਕਾ ਉਹ ਤੇ ਲਾਓ, ਉਹ ਚੱਲੀ ਜਾਂਦਾ ਹੁੰਦਾ, ਐਡੀ ਗੱਲ ਨਹੀਂ। ਪਰ ਜਿਹਨੂੰ ਕੰਮ ਕਰਨਾ ਆ ਗਿਆ ਉਹ 10 ਵੀ ਚਲਾ ਲੂ। ਧਿਆਨ ਆਪਦਾ ਜ਼ਰੂਰੀ ਹੈ ਆਪ ਵਿੱਚ। ਚਲੋ ਆਪਾਂ ਮੈਨੇਜਮੈਂਟ ਦੀ ਗੱਲ ਕਰਦੇ ਹਾਂ, ਪਸ਼ੂਆਂ ਨੂੰ ਖੁੱਲ੍ਹੇ ਰੱਖਣਾ, ਕੋਸ਼ਿਸ਼ ਕਰਿਆ ਕਰੋ ਵੀ ਉਸ ਹਿਸਾਬ ਨਾਲ ਆਪਦਾ ਸਿਸਟਮ ਬਣਾ ਲਓ ਵੀ ਜਿਹੜਾ ਉਹ ਤੁਰ ਫਿਰ ਸਕਣ।
ਪਾਣੀ ਪੀ ਸਕਣ, ਖੁੱਲ੍ਹੇ ਕਰਤੇ। ਤੇ ਉਸ ਤੋਂ ਬਾਅਦ ਚੋਂ ਆਪਾਂ ਗੱਲ ਕਰਦੇ ਹਾਂ ਸ਼ੈੱਡ ਤਾਂ ਸਾਰਿਆਂ ਦੇ ਬਣੇ ਹੋਣਗੇ ਕਿ ਬਣਾਉਣਾ ਕਿਸੇ ਨੇ? ਜੇ ਬਣਿਆ ਤਾਂ ਆਪਾਂ ਗੱਲ ਹੀ ਨਹੀਂ ਹੈ
ਬਣਾਉਣਾ ਜੀ ਅਸੀਂ ਨਾ ਕਰੇ ਹੀ ਨਹੀਂ ਵੈਸੇ, ਸਿੰਪਲ ਬਰਾਂਡੇ ਜਿਵੇਂ ਮੱਝਾਂ ਨੂੰ ਹੁੰਦੇ ਨੇ।
ਬਣਾਉਣਾ ਜੀ ਸ਼ੈੱਡ ਦਾ।
ਬਣਾਉਣਾ
ਬਣਾਉਣਾ।
ਬਣਾਉਣਾ।
ਸ਼ੈੱਡ ਦੀ ਆਪਾਂ ਗੱਲ ਕਰਦੇ ਹਾਂ। ਸ਼ੈੱਡ ਦੇ ਵਿੱਚ ਮੈਂ ਵੀਡੀਓ ਸੁਣੀ, PDFA ਦੇ ਪ੍ਰਧਾਨ ਆ ਉਹ ਮੋਗੇ ਜ਼ਿਲ੍ਹੇ ਦੇ, ਉਹ ਕਹਿੰਦਾ ਵੀ ਮੈਂ ਪੰਜਵੀਂ ਵਾਰੀ ਸ਼ੈੱਡ ਪਾਉਣਾ 5 ਸਾਲਾਂ 'ਚ। ਪਹਿਲੀ ਵਾਰੀ ਕਿੰਨੇ ਕੋਈ ਖਿਡਾਰੀ ਹੈ, ਗਲਤੀਆਂ ਰਹਿ ਜਾਂਦੀਆਂ। ਸ਼ੈੱਡ ਦਾ ਕੀ ਕਰਨਾ ਹੁੰਦਾ ਆਪਾਂ? ਮੇਨ ਤਾਂ ਦੁੱਧ ਵਾਲੀਆਂ ਗਾਈਆਂ ਦੀ ਗੱਲ ਕਰਦੇ ਹਾਂ, ਵੱਛੀਆਂ ਦਾ ਤਾਂ ਚੱਲੀ ਜਾਂਦਾ ਜਿਵੇਂ ਮਰਜ਼ੀ ਪਾ ਲਓ। ਦੁੱਧ ਵਾਲੀਆਂ ਗਾਈਆਂ ਨੂੰ ਜ਼ਮੀਨ ਤੋਂ ਲੈ ਕੇ 2.5 ਫੁੱਟ ਜਿਹੜੀ ਖੁਰਲੀ ਹੈ ਉੱਚੀ ਬਣਾਉਣੀ ਆ। ਇਹ ਵਿੱਚੋਂ ਡੂੰਘੀ ਹੋਣੀ ਚਾਹੀਦੀ 11 ਇੰਚ, ਇੰਨੀ ਇੰਨੀ ਇਹ ਡੂੰਘੀ ਹੋਵੇ। ਇਹ ਕੀ ਹੁੰਦਾ, ਇਹ ਕੋਈ ਕੁਦਰਤ ਦਾ ਨਿਯਮ ਹੈ, ਜੇ ਨੀਵੀਂ ਪਾ ਕੇ ਪਸ਼ੂ ਖਾਊਗਾ ਤਾਂ ਉਹ ਜ਼ਿਆਦਾ ਹਜਮ ਹੋਊਗਾ, ਜੇ ਆਪਾਂ ਐਂ ਚੱਕ ਕੇ ਖਾਊਗਾ ਉਹ ਘੱਟ ਹਜਮ ਹੋਊਗਾ। ਖੁਰਲੀ ਬਣਾਉਣ 'ਚ ਹੀ ਇਹ ਖੁਰਲੀ ਐਂ ਬਣਾਉਣੀ ਆ, ਜਿਹੜਾ ਐਂ ਮੰਨ ਲਓ ਆਪਾਂ ਲਾਉਣੇ ਆ ਪਾਈਪਾਂ 3 ਫੁੱਟ ਉੱਚੀਆਂ ਲਾਉਣੀਆਂ, ਉਹ ਉਹਨਾਂ ਦੀ ਜਿਹੜੀ ਵਿਚਲਾ ਗੈਪ ਹੈ 10 ਇੰਚ ਹੈ, ਸਟੈਂਡਰਡ ਗੈਪ। ਆਪਾਂ ਇਹ ਗੱਲ ਨਹੀਂ ਲੰਘਣਾ। ਵੱਡੀ ਤੋਂ ਵੱਡੀ ਗਾਂ ਮੇਰੇ ਕੋਲ 13 ਕੁਆਂਟਲ ਤੋਂ ਵੀ ਉੱਪਰ ਆ ਉਹਦਾ ਵਜਨ, 14 ਕੁਆਂਟਲ ਦੇ ਨੇੜੇ ਹੋਊਗਾ ਮੇਰੇ ਵਾਲੀ, ਤੁਸੀਂ ਦੇਖੀ ਹੋਊ ਸਾਰਿਆਂ ਨੇ ਵੀਡੀਓ। ਉਹ 'ਚ ਕੀ ਆ, ਉਹਦਾ ਵੀ ਸਿਰ ਉਹਦੇ ਵਿੱਚ ਦੀ ਲੰਘ ਜਾਂਦਾ, ਤੇ ਜੇ ਤੂੰ ਵੱਧ ਕਰਤਾ ਵੱਛੀਆਂ ਬੁੱਛੀਆਂ ਜਿਹੜੀਆਂ ਵਿੱਚ ਦੀ ਟੱਪੀ ਜਾਣਗੀਆਂ, ਗਾਈਆਂ ਵੀ ਵਿੱਚ ਪੈਰ ਧਰੀ ਜਾਣਗੀਆਂ। ਇਹ ਧਿਆਨ ਰੱਖਣਾ। ਖੁਰਲੀ ਬਣ ਗਈ। ਉਸ ਤੋਂ ਬਾਅਦ ਚੋਂ ਫਰਸ਼ ਦੀ ਗੱਲ ਹੈ। 7 ਕੁ ਫੁੱਟ ਫਰਸ਼ ਆਪਾਂ ਵੈਸੇ ਤਾਂ 13 14 ਲਾ ਦਿੰਦੇ ਆ, ਉਹ ਲਾ ਕੇ ਥੋੜ੍ਹੀ ਜਿਹੀ ਉਹਦੇ ਵਿੱਚ ਐਂ ਲਾਈਨਾਂ ਮਾਰਨੀਆਂ ਹੁੰਦੀਆਂ, ਮਾਰਕਰ ਤਾਂ ਨਹੀਂ ਹੈਗਾ ਜਮਣ, ਇਸ ਤਰ੍ਹਾਂ ਕਰਕੇ ਵੀ ਜਿਹੜਾ ਉਹਦਾ ਪੈਰ ਹੈ ਤਿਲਕੇ ਨਾ ਤੇ ਨਹੁੰ ਨਾ ਖਰਾਬ ਹੋਣ। ਉਹ ਜਿਹੜੇ ਮੰਨ ਲਓ 5 ਸੈਂਟੀਮੀਟਰ ਡੂੰਘੀ ਹੁੰਦੀ ਆ, ਮਿਸਤਰੀ ਮਿਲ ਜਾਂਦੇ ਆ, ਉਹਨੂੰ ਪੁੱਛ ਕੇ ਉਸ ਹਿਸਾਬ ਨਾਲ ਬਣਾਉਣੀ ਹੈ। ਫਰਸ਼ ਹੋ ਗਈ। ਪਾਣੀ ਵਾਲੀ ਖੁਰਲੀ ਆ 25 ਫੁੱਟ, ਜਿੱਥੇ ਗਾਂ ਬੈਠੀ ਹੈ ਖੜੀ ਹੈ 25 ਫੁੱਟ ਤੋਂ ਦੂਰ ਫੇਰ ਖੁਰਲੀ ਬਣਾਓ, ਕਿਉਂਕਿ ਗਾਂ ਕਈ ਵਾਰੀ ਘੋਲ ਕਰ ਜਾਂਦੀ ਹੈ ਵੀ ਆਪਾਂ ਦੂਰ ਜਾ ਕੇ ਪਾਣੀ ਪੀਣ ਦੀ। 25-25 ਫੁੱਟ ਤੇ ਉਸ ਹਿਸਾਬ ਨਾਲ ਖੁਰਲੀਆਂ ਬਣਾ ਦਿਓ, ਖੇਲਾਂ ਬਣਾ ਦਿਓ, ਕਦੀ ਵੱਧ ਬਣਾ ਦਿਓ। ਪਾਣੀ ਦੇ ਕੀ ਆ, ਦੋ ਆਪਸ਼ਨ ਰੱਖੇ ਵੇ ਮੈਂ ਤਾਂ। ਇੱਕ ਤਾਂ ਨਹਿਰ ਦਾ ਪਾਣੀ ਜਦੋਂ ਆਉਂਦਾ ਵਾਟਰ ਬਾਕਸ ਆ ਬਾਰੀ ਤੇ ਭਰ ਲੈਂਦੇ ਆ ਉਹ, ਤੇ ਇੱਕ ਹੈਗਾ ਮੋਟਰ ਦਾ, ਕਈਆਂ ਨੇ ਮੋਟਰ ਦੇ ਪੀਣਾ ਹੁੰਦਾ। ਦੋਨੇ ਖੇਲਾਂ ਅਲੱਗ-ਅਲੱਗ ਮੰਨ ਲਓ ਭਰੀਆਂ ਰਹਿਣ 24 ਘੰਟੇ, ਤੱਤਾ ਨਹੀਂ ਹੋਣਾ ਚਾਹੀਦਾ, ਵਿੱਚ ਉਹਦੇ ਕੋਈ ਗੋਹਾ ਨਹੀਂ ਹੋਣਾ ਚਾਹੀਦਾ। ਇਹ ਖਾਸ ਕਰਕੇ ਧਿਆਨ ਰੱਖਣਾ। ਮੈਂ ਜਿਹੜਾ ਫਾਰਮ ਵਾਲਾ ਉਹਨੂੰ ਕੀ ਕਰਿਆ ਵਿਆ, ਜੇ ਮੈਂ ਕਿਹਾ ਖੇਲ ਦੇ ਵਿੱਚ ਪਾਣੀ ਗੰਦਲਿਆ ਹੋਇਆ ਜਾਂ ਮੁੱਕਿਆ ਹੋਇਆ, ਤੈਨੂੰ 100 ਰੁਪਇਆ ਕੱਟੂ ਮੈਂ ਤੇਰਾ। ਕੱਟਦਾ ਬੇਸ਼ੱਕ ਹੈ ਨਹੀਂ, ਉਹ ਡਰ 'ਚ ਹੀ ਬਣਿਆ ਭੱਜਿਆ ਰਹਿੰਦਾ। ਉਹਨੂੰ ਕਹਿ ਤੂੰ ਤਾਰਾਂ ਦਿੰਦੀ ਗਾਂ ਦੱਸਤੀ ਮੇਰੀ, ਤੈਨੂੰ 50 ਰੁਪਏ ਦੇਊ। ਉਹਨੇ ਜਵਾਕਾਂ ਨੂੰ ਕਹਿ ਰੱਖਿਆ ਮੈਂ। ਇਹ ਛੋਟੀਆਂ ਛੋਟੀਆਂ ਗੱਲਾਂ ਹੀ ਹੁੰਦੀਆਂ, ਇਸ ਤਰ੍ਹਾਂ ਕਰਕੇ ਆਪਾਂ ਉਹਨੂੰ ਮੈਨੇਜ ਕਰਨਾ। ਉਸ ਤੋਂ ਬਾਅਦ 'ਚੋਂ ਆਪਾਂ ਗੱਲ ਕਰਦੇ ਹਾਂ ਸ਼ੈੱਡ ਜਿਹੜਾ ਬਣਾਉਣਾ ਹੈ। ਚੜ੍ਹਦੀ ਧੁੱਪ ਕੁਛ ਨਹੀਂ ਕਹਿੰਦੀ, ਛਿਪਦੀ ਧੁੱਪ ਮਾਰਦੀ ਹੈ। ਪੱਛੋਂ ਵਾਲੇ ਪਾਸੇ ਡੇਕਾਂ ਲਾ ਦਿਓ, ਕੋਈ ਦਰਖਤ ਲਾ ਦਿਓ, ਉਸ ਹਿਸਾਬ ਨਾਲ ਆਪਾਂ ਨੂੰ ਉਧਰੋਂ ਧੁੱਪ ਰੋਕਣੀ ਹੁੰਦੀ ਹੈ। ਸ਼ੈੱਡ ਬਣਾਉਣਾ, ਸ਼ੈੱਡ ਤਾਂ ਆਪਾਂ ਨੂੰ ਮਜਬੂਰੀ 'ਚ ਬਣਾਉਣਾ ਪੈਂਦਾ, ਸ਼ੈੱਡ ਤੋਂ ਆਮਦਨ ਨਹੀਂ ਹੁੰਦੀ।
ਉਸ ਹਿਸਾਬ ਨਾਲ ਬਣਾਓ ਜਿੰਨੇ ਕੁ ਪਸ਼ੂ ਆ। ਆਪਾਂ ਤੁਹਾਡੇ ਮੁਤਾਬਕ ਹੀ ਗੱਲ ਕਰਦੇ ਹਾਂ। ਕਿੰਨੇ ਕੁ ਪਸ਼ੂਆਂ ਦਾ ਸ਼ੈੱਡ ਬਣਾਉਣਾ ਜੀ ਤੁਸੀਂ?
20 ਗਾਈਆਂ ਦਾ ਹੋਊ।
20 ਗਾਈਆਂ ਦਾ। ਕਿੰਨੇ ਬਾਈ ਕਿੰਨੇ ਦਾ ਸੋਚਿਆ, ਕੀ ਕੁਛ?
ਜਿਹੜੀ ਮੇਰੀ ਜ਼ਮੀਨ ਦੀ ਚੜਾਈ ਹੈ ਜੀ, ਉਹ 23 ਕਰਮਾ ਚੜਾਈ ਹੈ।
ਠੀਕ ਹੈ ਜੀ।
ਹਾਂ, ਲੰਬਾਈ ਤਾਂ ਬਹੁਤ ਆ, 2 ਕਿੱਲਿਆਂ ਦੀ ਲੰਬਾਈ ਹੈ।
23 25 ਤੇ ਮੰਨ ਲਓ 100 ਫੁੱਟ ਹੋ ਗਈ। ਤੇ ਇੱਕ ਤਾਂ ਪਹਿਲੀ ਗੱਲ ਧਿਆਨ ਰੱਖਿਓ, ਭਰਤ ਤੇ 4-5 ਫੁੱਟ ਚ ਰੱਖ ਦਿਓ ਉੱਚਾ, ਉਹ ਤੇ ਪਹਿਲਾ ਦੁਖਦਾ ਨਹੀਂ।
ਠੀਕ ਹੈ।
ਦੂਜੀ ਗੱਲ, ਇਸ ਤਰ੍ਹਾਂ ਕਰਕੇ ਦਿਸ਼ਾ ਪੂਰਬ, ਪੱਛਮ, ਉੱਤਰ, ਦੱਖਣ, ਇਸ ਤਰ੍ਹਾਂ ਸ਼ੈੱਡ ਪਾਉਣਾ ਆਪਾਂ। ਪੂਰਬ, ਪੱਛਮ, ਉੱਤਰ, ਦੱਖਣ, ਇਸ ਤਰ੍ਹਾਂ।
ਚੜ੍ਹਦੇ ਚੜ੍ਹਦੇ। ਠੀਕ।
ਇਹ ਤੁਸੀਂ ਦੇਖ, ਹਾਂ, ਉਹ ਤੁਸੀਂ ਮਿਸਤਰੀ ਦੀ ਰਾਏ ਲੈ ਲਓ, ਉਹਨਾਂ ਵੀ ਡਾਇਰੈਕਸ਼ਨ ਸਹੀ ਪਾਈ।
ਚੜ੍ਹਦੇ ਵੱਲ ਮੂੰਹ ਕਰਕੇ।
ਚੜ੍ਹਦੀ ਤੋਂ ਪਾਏ ਆਊ, ਐ ਘੁੰਮ ਕੇ ਆ ਜੂਗੀ। ਇੱਧਰਲੇ ਪਾਸੇ ਜਿਹੜੇ ਪਸ਼ੂ ਰੱਖਣੇ ਆ, ਇੱਧਰਲੇ ਵਿਚਾਲੇ ਬਣਾਉਣੀ ਖੋਲਣੀ, ਇੱਧਰ ਬੱਛੀਆਂ ਰੱਖਣੀਆਂ, ਇੱਧਰ ਗਾਈਆਂ ਰੱਖਣੀਆਂ, ਇਹ ਧਿਆਨ ਰੱਖਣਾ ਇੱਧਰਲੇ ਪਾਸੇ, ਕਿਉਂਕਿ ਸਟ੍ਰੈਸ ਆ ਜਿਹੜਾ, ਧੁੱਪ ਆ, ਉਹ ਜ਼ਿਆਦਾ ਰਹਿੰਦੀ। ਬਾਈ ਸਰਦੀਆਂ 'ਚ ਤਾਂ ਲੋੜ ਹੀ ਨਹੀਂ, ਕਿੱਥੇ ਮਰਜ਼ੀ ਫਿਰਦੀਆਂ ਨੇ। ਇਹਨੂੰ ਜਿੰਨੀ ਧੁੰਦ ਪਊ, ਠੰਡ ਪਊ, ਬਾਹਰ ਹੋ ਹੋ ਬੈਠਣਗੀਆਂ, ਉਨਾ ਹੀ ਦੁੱਧ ਵੱਧ ਦੇਣਗੀਆਂ। ਇਹ ਧਿਆਨ ਰੱਖ ਲਿਆ। ਸ਼ੈੱਡ ਦੀ ਜਿਹੜੀ ਉਚਾਈ ਰੱਖਣੀ ਹੈ, ਹੁਣ ਜੇ 20 ਗਾਈਆਂ ਦਾ ਤੁਸੀਂ ਉਹ ਉਹਦੇ ਮੁਤਾਬਕ ਰੱਖਣੀ ਹੈ ਵੀ ਕਿੰਨੇ ਕੁ ਪੈਸੇ ਲਾਉਣੇ ਸ਼ੈੱਡ ਤੇ?
ਸ਼ੈੱਡ ਦੇ 20 ਗਾਈ, ਮੇਰਾ ਕੀ ਸਕੀਮ ਆਏ ਹੈ ਵੀ ਜਿਵੇਂ ਵਿਚਾਲੇ ਟੋਪੀ ਆ ਗਈ ਸ਼ੈੱਡ ਦੀ, ਅੱਧਾ ਸ਼ੈੱਡ ਬਣਾਉਣਾ ਵੀ ਅੱਧਾ ਇੱਧਰਲਾ ਖੁੱਲ੍ਹਾ ਥਾਂ ਛੱਡ ਦੇਣਾ ਵੀ ਉਹ ਬਾਅਦ ਚ ਬਣਾਉਣਾ।
ਬਾਅਦ ਚ ਬਣਾਉਣਾ।
ਹਾਂ, ਵੀ 5-7 ਲੱਖ ਰੁਪਇਆ ਤਾਂ ਲੱਗ ਹੀ ਜਾਊਗਾ ਜੀ।
ਲੱਗ ਹੀ ਜਾਓ। ਲੋਨ ਲੈਣਾ ਕਿ
ਨਾ, ਆਪ ਦਾ ਐਡਜਸਟਮੈਂਟ ਕਰ ਲਈ ਜੀ।
ਆਪਦੀ ਗੱਲ? ਬਸ ਠੀਕ ਹੈ। ਫਿਰ ਤੁਸੀਂ ਕੀ ਕਰਿਓ, ਮੈਂ ਨੰਬਰ ਪਾਉਂਗਾ, ਆਪਣੇ ਪਿੰਡ ਹੀ ਹੈ ਦੇ ਨਾਲ ਹੀ ਪਿੰਡ ਹੈ, ਮੁੰਡੇ ਨੇ ਸ਼ੈੱਡ ਪਾਇਆ, 9 ਲੱਖ ਰੁਪਏ ਲਾਇਆ, ਦੋਨੇ ਪਾਸੇ ਪਾਤੇ, ਖੁੱਲੀਆਂ ਖੁੱਲੀਆਂ ਹੀ ਰਹਿ ਗਈਆਂ, ਬੜਾ ਮੋਟਾ 2 ਲੱਖ 1.5 ਲੱਖ ਹੋਰ ਲੱਗੂਗਾ।
ਠੀਕ ਹੈ।
ਬਹੁਤ ਹੀ ਵਧੀਆ ਸ਼ੈੱਡ ਬਣਿਆ ਵੀ ਉਹ ਤੁਸੀਂ ਆ ਕੇ ਦੇਖ ਜਿਓ, ਕੱਲੀ ਕੱਲੀ ਚੀਜ਼ ਮਿਲਣੀ ਜੋ। ਤੇ ਵੈਸੇ ਮੈਂ ਵੀਡੀਓ ਪਾ ਦੂੰਗਾ ਅਗਲੇ ਹਫਤੇ ਤੱਕ, ਤੁਹਾਨੂੰ ਉਹ ਸਾਰੀ ਉਹ ਕਲੀਅਰ ਹੋ ਜਾਊ। ਉਚਾਈ ਉਸ ਹਿਸਾਬ ਨਾਲ ਦੇਖ ਕੇ ਰੱਖ ਲਿਓ ਬਸ ਫਿਰ ਵੀ ਜਿੰਨੀ ਕੁ ਵੱਧ ਰਹੇ ਜੇ ਤਾਂ ਉਨਾ ਹੀ ਚੰਗਾ। ਮੈਂ ਜਿੱਥੋਂ ਗਾਈਆਂ ਖਰੀਦੀਆਂ, ਇੱਥੇ ਸੀਗਾ ਕੋਟ ਸ਼ਮੀਰ ਤੋਂ ਜਦੋਂ ਆਪਾਂ ਆਉਣੇ ਆ ਬਠਿੰਡੇ ਨੂੰ, ਖੱਬੇ ਹੱਥ ਫਾਰਮ ਸੀ ਪੰਜਾਬ Dairy farm.
ਠੀਕ ਹੈ ਜੀ।
ਅੱਜ ਤੋਂ 17 ਸਾਲ ਪਹਿਲਾਂ ਇਹ ਸਮੁੰਦਰੀ ਜਹਾਜ਼ ਤੇ ਚੜ੍ਹਾ ਕੇ ਗਾਈਆਂ 60 ਇੱਥੇ ਲਿਆਏ ਸੀ, 60 ਰਾਜਪੁਰੇ ਫਾਰਮ ਆ, ਬਹੁਤ ਵਧੀਆ ਚੱਲਦਾ। ਚੰਡੀਗੜ੍ਹ 'ਚ ਅੱਧੇ 'ਚ ਦੁੱਧ ਜਾਂਦਾ ਉਹਨਾਂ ਦਾ ਹੁਣ ਵੀ। ਇੱਥੇ ਲਿਆਏ ਸੀ, ਇੱਥੇ 800 ਗਾਂ ਹੋ ਗਈ ਸੀ। ਉਹ ਬਸ ਬਾਣੀਆਂ ਤੁਹਾਨੂੰ ਪਤਾ ਵੀ ਸਿਆਣੇ ਹੁੰਦੇ ਆ, ਕੋਈ ਆਪਸ ਵਿੱਚ ਅਣਬਣ ਹੋ ਗਈ, ਉਹ ਕਹਿੰਦੇ ਯਾਰ ਬੰਦ ਕਰਨਾ ਕੰਮ ਆਪਾਂ। ਲੇਬਰ ਵਾਲਿਆਂ ਨੇ ਇੰਨੇ ਪੈਸੇ ਖਾਧੇ ਇੱਥੇ, ਜਿਹੜੇ ਸਾਂਭ ਸੰਭਾਲ ਵਾਲੇ ਸੀ, ਇੰਨੀ ਚੰਗੀ ਬਰੀਡ ਸੀ ਨਾ, ਦੇਖ ਕੇ ਤਰਸ ਆਉਂਦਾ ਸੀ। ਸਾਰਾ ਖਣੀ 20 ਲੱਖ 'ਚ ਮੁੰਡਾ ਇੱਥੋਂ ਦਾ ਬੀੜ ਬਹਿਮਣ ਦਾ, ਉਹਨੂੰ ਦੇ ਦਿੱਤੀਆਂ ਸਾਰੀਆਂ ਗਾਈਆਂ। ਮੈਂ ਗਿਆ ਸੌਦਾ ਕਰਿਆ, ਮੰਨ ਲਓ ਉੱਥੋਂ ਜਾ ਕੇ 15-20 ਬੱਚੀਆਂ ਲਿਆ, ਵਿੱਚੋਂ ਕੋਈ ਹੋਰ ਲੈ ਗਿਆ। ਚੱਲ ਵੀ ਉਹਨਾਂ ਦੇ ਸ਼ੈੱਡ ਦੀ ਗੱਲ ਕਰਦੇ ਸੀ ਆਪਾਂ, ਕੈਂਚੀ ਉਹਨਾਂ ਦੀ ਐਡੀ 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 ਉੱਚੀ ਕੈਂਚੀ ਸੀ, ਉਹ 35 ਫੁੱਟ ਉਚਾਈ ਸੀਗੀ ਇੱਥੋਂ ਲਾ ਕੇ, ਤੇ 4 ਸ਼ੈੱਡ ਬਣਾਏ ਵੇ ਸੀ 14 ਕਿੱਲਿਆਂ ਦੇ ਵਿੱਚ, ਤੇ ਪਸ਼ੂ ਖੁੱਲ੍ਹੇ। ਉਹ ਕਹਿੰਦੇ ਅਸੀਂ ਅੱਜ ਤੱਕ ਨਾ ਤਾਂ ਗੋਹਾ ਚੱਕਿਆ ਇੱਥੋਂ। ਗਾਂ ਜਿਵੇਂ ਆਪਾਂ ਕਹੀਏ 200 2 ਕਿੱਲਿਆਂ ਦੀ ਵਾਹੀ ਤੱਕ ਪਿੱਛੇ ਨੂੰ ਆ ਖੁੱਲ੍ਹਾ ਹੀ ਪਿਆ ਸੀ। ਤੇ ਗਾਈਆਂ ਉਹਨਾਂ ਤੋਂ ਜਿਹੜੀ ਮੈਂ ਲਿਆਇਆ ਸੀ 42 ਲੀਟਰ ਕੱਢਿਆ ਉਹਨਾਂ ਕੋਲੇ ਪਹਿਲੇ ਸੂਏ। ਮੈਂ ਜ਼ੋਰ ਲਾ ਲਿਆ, ਮੈਂ ਇੱਥੇ ਕੋਲ 36 ਤੋਂ ਨਹੀਂ ਵਧੀ, ਉਹ 36 37 ਇੱਥੇ ਖੜ੍ਹ ਜਾਂਦੀ ਸੀ। ਮੈਨੂੰ ਮਜਬੂਰੀ 'ਚ ਪਿਛਲੇ ਸਾਲ ਵੇਚਣੀ ਪੈ ਗਈ। ਇੱਕ ਪੈਸਾ ਉਸ ਚੀਜ਼ 'ਤੇ ਲਾਓ ਇਨਵੈਸਟਮੈਂਟ, ਚਲੋ ਇਹ ਤਾਂ ਜ਼ਿੰਦਗੀ ਦੀਆਂ ਗੱਲਾਂ, ਕਿਉਂਕਿ ਮੈਂ ਸਿੱਖ ਲਿਆ। ਅਸੀਂ ਲੈ ਬੈਠੇ ਜ਼ਮੀਨ, ਮੇਰੇ ਭਰਾ ਨੇ ਮੈਨੂੰ ਕਿਹਾ ਵੀ ਕਹਿੰਦਾ ਆਪਣਾ ਵੇਚਣੀ ਉਹ ਪੰਗੇ ਨਾਲ ਲੈ। ਇਹ ਜ਼ਮੀਨ ਲੈ ਲਈ, ਉਹਨੇ ਇੰਨਾ ਕੰਮ ਟਾਈਟ ਕਰਤਾ, ਗਾਈਆਂ ਵੇਚਣੀਆਂ ਪਈਆਂ। ਉਹ ਗਾਂ, ਮੈਂ ਕਿਹਾ ਬਾਬਾ ਗਾਂ ਨਾ ਤੂੰ ਗਾਂ ਨਾ ਦੇਈਂ। 22 ਲੀਟਰ ਦੁੱਧ ਚਵਾ ਕੇ 3 ਮਹੀਨਿਆਂ ਦੀ ਚੈੱਕ ਪਾਸ ਕਰਾ ਕੇ ਮੈਂ ਉਹਨੂੰ ਦਿੱਤੀ ਸੀ 75,000 ਦੀ। ਮੈਂ ਕਿਹਾ ਜੇ ਵੇਚਣੀ ਹੋਈ ਮੈਨੂੰ ਦੱਸ ਦੇ, ਦੇਊ ਵੀ ਵੱਛੀ ਵਾਲਾ ਟੀਕਾ ਲੱਗਿਆ। ਉਹਨੇ ਮਾਂ ਦੇ ਸ਼ੇਰ ਨੇ ਜਾਣ ਸਾਰਾ ਹੀ ਛੱਡਤੀ, ਮਸਟੈਟਸ ਹੋ ਗਈ। ਤੇ ਜਦੋਂ ਸੂਣ ਵਾਲੀ ਆ ਕੇ ਬਾਈ ਮੈਂ ਵੇਚਣੀ ਆ ਜਾ, ਮੈਂ ਗਿਆ ਥਣਾਂ ਚੋਂ ਕੁਛ ਵੀ ਨਾ ਆਇਆ। ਮੈਂ ਕਿਹਾ ਬਾਈ ਸਾਰੇ ਕੰਮ ਛੱਡ ਦੇ, ਹੁਣੀ ਡਾਕਟਰ ਸੱਦ ਕੇ ਇਲਾਜ ਕਰਾ ਲਾ। ਨਹੀਂ ਬਾਈ ਤੈਨੂੰ ਕੀ ਪਤਾ ਇਹ ਤਾਂ ਠੀਕ ਆ। ਮੈਂ ਚੰਗਾ। ਇੱਕ ਦਿਨ ਛੱਡ ਕੇ ਤੀਜੇ ਦਿਨ ਫੋਨ ਕਰਿਆ, ਕਹਿੰਦਾ ਬਾਈ ਗਾਂ ਤਾਂ ਮਰ ਗਈ। ਮੈਨੂੰ ਬਹੁਤ ਦੁੱਖ ਲੱਗਿਆ। ਉਹ ਤੋਂ ਵੱਛੀਆਂ ਲੈਣੀਆਂ ਸੀ, ਉਹਦੀ ਵੱਛੀ ਮੈਂ ਮੇਲੇ 'ਤੇ ਲੈ ਗਿਆ, 92 ਵੱਛੀਆਂ 'ਚੋਂ 12ਵੇਂ ਨੰਬਰ 'ਤੇ ਆ ਗਈ ਸੀ, ਉਹ ਹੈਗੀ ਆਪਣੇ ਕੋਲ। ਤੇ ਵੀ ਇਹੋ ਜਿਹਾ ਪਸ਼ੂ ਕਿਤੇ ਕਿਤੇ ਹੀ ਮਿਲਦਾ। ਆਪਾਂ ਗੱਲ ਕਰਦੇ ਹਾਂ ਟੀਕਿਆਂ ਦੀ, ਤਿੰਨ ਤਰ੍ਹਾਂ ਦੀਆਂ ਮਾਵਾਂ ਹੁੰਦੀਆਂ। ਇੱਕ ਤਾਂ ਜਿਹੜੀ ਬਛਰੂ ਕਟਰੂ ਬਛਰੂ ਨੂੰ ਆਪਦੇ 'ਤੇ ਲੈ ਜਾਂਦੀ ਆ, ਇੱਕ ਢੱਠੇ 'ਤੇ, ਤੀਜੀ ਮਿਕਸ ਕਰਦੀ ਆ। ਕਿਹੜੀ ਚੰਗੀ ਆ ਤੁਹਾਡੇ ਹਿਸਾਬ ਨਾਲ ਆਪਾਂ ਨੂੰ?
ਜਿਹੜੀ ਆਪਦੇ ਤੇ ਜਾਂਦੀ।
ਨਾ, ਜਿਹੜੀ ਢੱਠੇ 'ਤੇ ਲੈ ਜਾਂਦੀ। ਹੁਣ ਗਾਂ ਤਾਂ 30 ਲੀਟਰ ਦਿੰਦੀ ਆ, ਢੱਠੇ 'ਤੇ ਆਪਾਂ 70 ਲੀਟਰ ਵਾਲੇ ਦਾ ਭਰਾ ਤਾ ਉਹੀ ਚੰਗੀ ਹੈ ਨਾ, ਵਧਾਊਗੀ ਚੀਜ਼ ਜਿਹੜੀ ਆਪਦੇ। ਹਾਂ ਆਪ ਜੇ 70 ਦਿੰਦੀ ਹੈ ਫਿਰ ਵਧੀਆ, ਫਿਰ ਆਪਦੇ ਤੇ ਲਿਜਾਵੇ। ਵੀ ਇਸ ਤਰ੍ਹਾਂ ਕਰਕੇ ਜਿਹੜੀ ਗਾਂ ਢੱਠੇ ਵਰਗਾ ਬੱਛਰੂ ਇੱਕ ਵਾਰੀ ਦੇ ਤਾਂ ਦੇਊ ਸਾਰਾ ਸੂਏ ਉਹੀ, ਉਹਨੂੰ ਭਾਵੇਂ ਤੁਹਾਨੂੰ ਕੋਈ 5 ਲੱਖ ਦੇ ਦੇ ਵਿੱਚ, ਜੇ ਕਿਤੋਂ ਮਿਲਦੀ ਹੈ ਉਹ ਲੈ ਲਓ। ਸਾਡੇ ਪਿੰਡ ਗਾਂ ਸੀ, ਉਹਦੇ ਜਮੀ ਏਡੇ ਏਡੇ ਥਣ, 40 120 ਦੀ। ਮੈਂ ਗਿਆ, ਮੈਂ ਕਿਹਾ ਕਿੰਨੇ ਪੈਸੇ? ਕਹਿੰਦਾ 45,000। ਮੈਂ ਕਿਹਾ ਚੱਕ 44। ਕਹਿੰਦਾ ਠੀਕ ਹੈ। ਮੈਂ ਦੇਖਿਆ ਉਹਦੇ ਸਾਹੀਵਾਲ ਦਾ ਟੀਕਾ, ਪਰ ਜਮਾਂ ਵੱਛੀ ਸਾਹੀਵਾਲ ਦਿੱਤੀ। ਹੁਣ ਉਹਦੇ ਬੱਚੇ ਆਪਾਂ ਲੈ ਲਏ, ਅੱਗੇ ਤੋਂ ਉਹ ਤੋਂ ਬਰੀਡ ਤਿਆਰ ਕਰੀ ਜਾਂਦੇ ਹਾਂ। ਵੀ ਇਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ 'ਚ ਦੇਖ ਕੇ ਵੀ ਜਿਹੜੀ ਚੀਜ਼ ਆਪਾਂ ਨੂੰ ਕਿਸੇ 'ਚ ਕੋਈ ਕਮੀ ਹੁੰਦੀ ਆ, ਸਾਗ ਦੇ ਬੁੱਲਾਂ 'ਚ ਥੋੜ੍ਹੀ ਜਿਹੀ ਕਮੀ ਆ ਵੀ ਉਹਦੇ ਨਹੁੰ ਵੱਧ ਜਾਂਦੇ ਆ, ABS ਦੇ ਕੱਦ ਛੋਟੇ ਰਹਿ ਜਾਂਦੇ ਆ, ਹਰ ਇੱਕ 'ਚ ਹੁੰਦੀ ਆ, ਵਰਲਡ ਵਾਈਡ ਦੇ ਕੱਦ ਵੱਡੇ ਹੁੰਦੇ ਆ, ਜਿਵੇਂ PDF 'ਚ ਤਾਂ ਕੋਈ ਕਮੀ ਨਹੀਂ ਹੁੰਦੀ ਵੈਸੇ, ਬਾਹਲਾ ਵਧੀਆ ਸੀਮਨ ਹੈ, 500-700 ਰੁਪਏ ਦਾ ਮਿਲ ਜਾਂਦਾ ਨੋਰਮਲ। ਮੈਂਬਰਸ਼ਿਪ ਲੈਣੀ ਆ 1000 ਰੁਪਏ ਫੀਸ ਆ। ਸੈਮੀਨਾਰ ਹਰ ਇੱਕ ਦੂਜੇ ਬੁੱਧਵਾਰ ਨੂੰ ਹੁੰਦਾ, ਵੀਰਵਾਰ ਨੂੰ ਹੁੰਦਾ, ਵੈਸੇ ਸ਼ਨੀਵਾਰ ਕਰਤਾ। ਹਾਂ ਚਲੋ ਜੋ ਵੀ ਉਹ ਤਾਂ ਆਪਣੇ PDF Facebook 'ਤੇ ਸਰਚ ਕਰਕੇ ਉਹ 'ਤੇ ਰੱਖ ਲਿਓ, ਤੇ ਸਾਰਾ ਕੁਝ ਆਉਂਦਾ ਰਹਿੰਦਾ। ਹੁਣ ਜਿਹੜੇ ਸ਼ੋਅ ਹੈ ਦੋ ਤਰ੍ਹਾਂ 'ਚ ਵੰਡ ਤੇ, ਇੱਕ ਤਾਂ ਦਸੰਬਰ 'ਚ ਹੋਣਾ, ਇੱਕ ਫਰਵਰੀ 'ਚ ਹੋਊਗਾ
ਤੇ ਜਿਹੜਾ ਵਰਲਡ ਵਾਈਡ ਦਾ ਸੀਮਨ ਲੈਣਾ ਹੋਵੇ ਜੀ, ਇੱਥੋਂ ਆਪਣੇ ਕਿੱਥੋਂ ਮਿਲਦਾ ਹੈ? ਬਠਿੰਡੇ ਤੋਂ?
ਬਠਿੰਡੇ।